ਸਾਂਝੀਆਂ ਕਰ ਰਹੇ ਹਾਂ। harsimrat kaur badal ਜਿਹੜੇ ਨੇ ਉਹ ਪਹੁੰਚੇ ਨੇ ਬਰਸੀ ਤੇ। ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਹਿਲੀ ਬਰਸੀ ਹੈ, ਤਾਂ ਇਸ ਮੈਂ ਕਹਾਂਗਾ MP ਜਿਹੜੇ harsimrat kaur badal ਜਿਹੜੇ ਨੇ, ਮੈਂਬਰ ਆਫ ਪਾਰਲੀਮੈਂਟ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਹੁਣ ਪਹਿਲੀ ਬਰਸੀ ਜਿਹੜੀ ਆ, ਦੇਖ ਸਕਦੇ ਹੋ ਵੀ ਕਿੱਦਾਂ ਸੰਗਤਾਂ ਦਾ ਜਿਹੜਾ ਹਜੂਮ ਆਇਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਜਿਹੜੀ ਉਹਨਾਂ ਦੇ ਬਾਦਲ ਸਾਹਿਬ ਦੇ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਦੇ ਜਿਹੜਾ ਉਹਨਾਂ ਦਾ ਘਰ ਹੈ, ਉਸ ਦੇ ਨਜ਼ਦੀਕ ਹੀ ਜਿਹੜਾ ਗਰਾਊਂਡ ਹੈ, ਉੱਥੇ ਜਿਹੜਾ ਬਰਸੀ ਜਿਹੜੀ ਆ ਉਹ ਮਨਾਈ ਜਾ ਰਹੀ ਆ ਤੇ ਹਰ ਕੋਈ ਉਹਨਾਂ ਦੇ ਕੰਮਾਂ ਨੂੰ ਜਿਹੜਾ ਹੈ ਉਹ ਜ਼ਰੂਰ ਇੱਕ ਵਾਰੀ ਯਾਦ ਕਰ ਰਿਹਾ। ਹਰ ਇੱਕ ਵਿਅਕਤੀ ਇਹ ਗੱਲ ਕਹਿੰਦਾ ਵੀ ਹਾਂ, ਉਹਨਾਂ ਦੇ ਕੰਮ ਜਿਹੜੇ ਆ ਉਹ ਸਾਰੀ ਦੁਨੀਆ ਇਸੇ ਤਰੀਕੇ ਨਾਲ। ਤਾਂ ਹੁਣ
ਕਿਰਪਾ ਕਰੋ, ਕਿਰਪਾ ਕਰੋ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਜਿਸ ਹਿਸਾਬ ਨਾਲ ਜਿਵੇਂ ਇੱਥੇ ਨੰਨੀ ਸ਼ਾਹ ਦੇ ਵੀ ਤੇ ਅਤੇ ਇਸੇ ਤਰੀਕੇ ਨਾਲ ਜਿਹੜੇ ਕੈਲੰਡਰ ਜਿਹੜੇ ਛਪੇ ਹੋਏ ਨੇ, ਕੁਬੇਰ ਕੇਸਰੀ ਦਾ ਵੀ ਜਿਹੜਾ ਇੱਕ ਕੈਲੰਡਰ ਵੀ ਇੱਥੇ ਦਿਖਾਇਆ ਜਾ ਰਿਹਾ।
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਪਹਿਲਾਂ ਬਾਹਰ ਇੱਕ ਸਟਾਲ ਲੱਗਿਆ ਸੀ, ਉੱਥੇ ਆ ਕੇ ਸਾਰਿਆਂ ਨੂੰ ਮਿਲੇ ਨੇ, ਇੱਥੇ ਆ ਕੇ ਮਿਲੇ ਨੇ। ਤੇ ਆਹ ਤਸਵੀਰ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਸਟਾਲ ਤੇ ਆ ਕੇ ਇੱਥੇ ਪਹਿਲਾਂ ਆ ਕੇ ਗੱਲਬਾਤ ਕੀਤੀ ਹੈ, ਇਹਨਾਂ ਨੂੰ ਮਿਲੇ ਆ, ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੰਦਰ ਗਏ ਨੇ। ਸਾਂਝੀਆਂ ਕਰ ਰਹੇ ਹਾਂ। harsimrat kaur badal ਜਿਹੜੇ ਨੇ ਉਹ ਪਹੁੰਚੇ ਨੇ ਬਰਸੀ ਤੇ। ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਹਿਲੀ ਬਰਸੀ ਹੈ, ਤਾਂ ਇਸ ਮੈਂ ਕਹਾਂਗਾ MP ਜਿਹੜੇ harsimrat kaur badal ਜਿਹੜੇ ਨੇ, ਮੈਂਬਰ ਆਫ ਪਾਰਲੀਮੈਂਟ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਹੁਣ ਪਹਿਲੀ ਬਰਸੀ ਜਿਹੜੀ ਆ, ਦੇਖ ਸਕਦੇ ਹੋ ਵੀ ਕਿੱਦਾਂ ਸੰਗਤਾਂ ਦਾ ਜਿਹੜਾ ਹਜੂਮ ਆਇਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਜਿਹੜੀ ਉਹਨਾਂ ਦੇ ਬਾਦਲ ਸਾਹਿਬ ਦੇ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਦੇ ਜਿਹੜਾ ਉਹਨਾਂ ਦਾ ਘਰ ਹੈ, ਉਸ ਦੇ ਨਜ਼ਦੀਕ ਹੀ ਜਿਹੜਾ ਗਰਾਊਂਡ ਹੈ, ਉੱਥੇ ਜਿਹੜਾ ਬਰਸੀ ਜਿਹੜੀ ਆ ਉਹ ਮਨਾਈ ਜਾ ਰਹੀ ਆ ਤੇ ਹਰ ਕੋਈ ਉਹਨਾਂ ਦੇ ਕੰਮਾਂ ਨੂੰ ਜਿਹੜਾ ਹੈ ਉਹ ਜ਼ਰੂਰ ਇੱਕ ਵਾਰੀ ਯਾਦ ਕਰ ਰਿਹਾ। ਹਰ ਇੱਕ ਵਿਅਕਤੀ ਇਹ ਗੱਲ ਕਹਿੰਦਾ ਵੀ ਹਾਂ, ਉਹਨਾਂ ਦੇ ਕੰਮ ਜਿਹੜੇ ਆ ਉਹ ਸਾਰੀ ਦੁਨੀਆ ਇਸੇ ਤਰੀਕੇ ਨਾਲ। ਤਾਂ ਹੁਣ
ਕਿਰਪਾ ਕਰੋ, ਕਿਰਪਾ ਕਰੋ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਜਿਸ ਹਿਸਾਬ ਨਾਲ ਜਿਵੇਂ ਇੱਥੇ ਨੰਨੀ ਸ਼ਾਹ ਦੇ ਵੀ ਤੇ ਅਤੇ ਇਸੇ ਤਰੀਕੇ ਨਾਲ ਜਿਹੜੇ ਕੈਲੰਡਰ ਜਿਹੜੇ ਛਪੇ ਹੋਏ ਨੇ, ਕੁਬੇਰ ਕੇਸਰੀ ਦਾ ਵੀ ਜਿਹੜਾ ਇੱਕ ਕੈਲੰਡਰ ਵੀ ਇੱਥੇ ਦਿਖਾਇਆ ਜਾ ਰਿਹਾ।
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ।
ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਪਹਿਲਾਂ ਬਾਹਰ ਇੱਕ ਸਟਾਲ ਲੱਗਿਆ ਸੀ, ਉੱਥੇ ਆ ਕੇ ਸਾਰਿਆਂ ਨੂੰ ਮਿਲੇ ਨੇ, ਇੱਥੇ ਆ ਕੇ ਮਿਲੇ ਨੇ। ਤੇ ਆਹ ਤਸਵੀਰ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਸਟਾਲ ਤੇ ਆ ਕੇ
ਮਾਨਸ ਕੀ ਗਤ ਹੈ।
ਇੱਥੇ ਪਹਿਲਾਂ ਆ ਕੇ ਗੱਲਬਾਤ ਕੀਤੀ ਹੈ, ਇਹਨਾਂ ਨੂੰ ਮਿਲੇ ਆ, ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੰਦਰ ਗਏ ਨੇ। ਸਾਂਝੀਆਂ ਕਰ ਰਹੇ ਹਾਂ, harsimrat kaur badal ਜਿਹੜੇ ਨੇ ਉਹ ਪਹੁੰਚੇ ਨੇ ਬਰਸੀ ਤੇ। ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਹਿਲੀ ਬਰਸੀ ਹੈ, ਤਾਂ ਇਸ ਮੈਂ ਕਹਾਂਗਾ MP ਜਿਹੜੇ harsimrat kaur badal ਜਿਹੜੇ ਨੇ, ਮੈਂਬਰ ਆਫ ਪਾਰਲੀਮੈਂਟ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਹੁਣ ਪਹਿਲੀ ਬਰਸੀ ਜਿਹੜੀ ਆ, ਦੇਖ ਸਕਦੇ ਹੋ ਵੀ ਕਿੱਦਾਂ ਸੰਗਤਾਂ ਦਾ ਜਿਹੜਾ ਹਜੂਮ ਆਇਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਜਿਹੜੀ ਉਹਨਾਂ ਦੇ ਬਾਦਲ ਸਾਹਿਬ ਦੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਦੇ ਜਿਹੜਾ ਉਹਨਾਂ ਦਾ ਘਰ ਹੈ, ਉਸ ਦੇ ਨਜ਼ਦੀਕ ਹੀ ਜਿਹੜਾ ਗਰਾਊਂਡ ਹੈ, ਉੱਥੇ ਜਿਹੜਾ ਬਰਸੀ ਜਿਹੜੀ ਆ ਉਹ ਮਨਾਈ ਜਾ ਰਹੀ ਆ। ਤੇ ਹਰ ਕੋਈ ਉਹਨਾਂ ਦੇ ਕੰਮਾਂ ਨੂੰ ਜਿਹੜਾ ਹੈ ਉਹ ਜ਼ਰੂਰ ਇੱਕ ਵਾਰੀ ਯਾਦ ਕਰ ਰਿਹਾ। ਹਰ ਇੱਕ ਵਿਅਕਤੀ ਇਹ ਗੱਲ ਕਹਿੰਦਾ ਵੀ ਹਾਂ, ਉਹਨਾਂ ਦੇ ਕੰਮ ਜਿਹੜੇ ਆ ਉਹ ਸਾਰੀ ਦੁਨੀਆ ਇਸੇ ਤਰੀਕੇ ਨਾਲ। ਤਾਂ ਹੁਣ
ਲਪਟਾਣਾ, ਕਿਰਪਾ ਕਰੋ, ਕਿਰਪਾ ਕਰੋ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਇੱਥੇ ਜਿਸ ਹਿਸਾਬ ਨਾਲ ਜਿਵੇਂ ਇੱਥੇ ਨੰਨੀ ਸ਼ਾਹ ਦੇ ਵੀ ਤੇ ਅਤੇ ਇਸੇ ਤਰੀਕੇ ਨਾਲ ਜਿਹੜੇ ਕੈਲੰਡਰ ਜਿਹੜੇ ਛਪੇ ਹੋਏ ਨੇ, ਕੁਬੇਰ ਕੇਸਰੀ ਦਾ ਵੀ ਜਿਹੜਾ ਇੱਕ ਕੈਲੰਡਰ ਵੀ ਇੱਥੇ ਦਿਖਾਇਆ ਜਾ ਰਿਹਾ।
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ।
ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਪਹਿਲਾਂ ਬਾਹਰ ਇੱਕ ਸਟਾਲ ਲੱਗਿਆ ਸੀ, ਉੱਥੇ ਆ ਕੇ ਸਾਰਿਆਂ ਨੂੰ ਮਿਲੇ ਨੇ, ਇੱਥੇ ਆ ਕੇ ਮਿਲੇ ਨੇ। ਤੇ ਆਹ ਤਸਵੀਰ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਸਟਾਲ ਤੇ ਆ ਕੇ
ਮਾਨਸ ਕੀ ਗਤ ਹੈ।
ਇੱਥੇ ਪਹਿਲਾਂ ਆ ਕੇ ਗੱਲਬਾਤ ਕੀਤੀ ਹੈ, ਇਹਨਾਂ ਨੂੰ ਮਿਲੇ ਆ, ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੰਦਰ ਗਏ ਨੇ।